ਭਾਰਤ ਦਾ ਇੱਕ ਪਾਸਾ ਪੰਜਾਬੀ ਦੇ ਨਾਮਵਰ ਲੇਖਕ ਹਰਚਰਨ ਚੋਹਲਾ ਦੀ ਇੱਕ ਅਜਿਹੀ ਕਿਤਾਬ ਹੈ ਜੋ ਤੁਹਾਨੂੰ ਵੱਖ-ਵੱਖ ਰੰਗਾਂ, ਨਸਲਾਂ, ਜਾਤਾਂ, ਧਰਮਾਂ, ਮਜ਼ਹਬਾਂ ਦੇ ਲੋਕਾਂ ਨਾਲ ਮਿਲਾਉਂਦੀ ਹੈ। ਇਸ ਕਿਤਾਬ ਵਿੱਚ ਹਜ਼ਾਰ ਰੰਗਾਂ ਦੇ ਦ੍ਰਿਸ਼ ਹਨ। ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਦਰਿਆਵਾਂ, ਨਦੀਆਂ, ਸੜਕਾਂ, ਇਤਿਹਾਸ, ਮਿਥਿਹਾਸ ਨਾਲ ਜੁੜੀਆਂ ਯਾਦਗਾਰਾਂ ਦੀ ਬਾਤ ਪਾਉਂਦੀ ਇਹ ਬੜੀ ਵਿਲੱਖਣ ਕਿਤਾਬ ਹੈ। ਇਸ ਕਿਤਾਬ ਨੂੰ ਹਰ ਪੰਜਾਬੀ ਪਾਠਕ ਨੂੰ ਪੜ੍ਹਨਾ ਚਾਹੀਦਾ ਹੈ। ਹਰਚਰਨ ਚੋਹਲਾ ਆਪਣੀ ਲੇਖਣੀ ਨਾਲ ਪਾਠਕ ਨੂੰ ਆਪਣੇ ਸਫ਼ਰ ਦੇ ਦੌਰਾਨ ਆਪਣੇ ਨਾਲ ਨਾਲ ਤੋਰੀ ਰੱਖਦਾ ਹੈ। ਬਹੁਤ ਸਾਰੇ ਅਜਿਹੇ ਪਾਠ ਨੇ ਇਸ ਕਿਤਾਬ ਵਿੱਚ ਜਿਹੜੇ ਪੜ੍ਹਨ ਨਾਲ ਸਾਨੂੰ ਐਂ ਲੱਗਦਾ ਹੈ ਕਿ ਜਿਵੇਂ ਅਸੀਂ ਵੀ ਉਹਨਾਂ ਥਾਵਾਂ 'ਤੇ ਵਿਚਰ ਰਹੇ ਹੋਈਏ। ਜਿਵੇਂ ਏਸ਼ੀਆ ਦਾ ਸਭ ਤੋਂ ਖੂਬਸੂਰਤ ਪਿੰਡ ਮੌਲੀਨੌਗ, ਤੇ ਨਾਲ ਨਾਲ ਇਹਦੇ ਵਿੱਚ ਕੁਝ ਤਸਵੀਰਾਂ ਜਿਹੜੀਆਂ ਉਹ ਜਿਹੜੀਆਂ ਖਾਸ ਜਗ੍ਹਾ ਦੀਆਂ ਤਸਵੀਰਾਂ, ਉਹਨਾਂ ਨੂੰ ਵੀ ਪ੍ਰਕਾਸ਼ਿਤ ਕੀਤਾ ਗਿਆ ਹੈ। ਬੜੀ ਵਧੀਆ ਢੰਗ ਦੇ ਨਾਲ ਪ੍ਰਕਾਸ਼ਿਤ ਕੀਤੀ ਹੋਈ ਇਸ ਕਿਤਾਬ ਨੂੰ ਮੈਂ ਜਦੋਂ ਪੜ੍ਹਦਾ ਹਾਂ ਤਾਂ ਐਂ ਲੱਗਦਾ ਹੈ ਕਿ ਜਿਵੇਂ ਸਫ਼ਰ ਦੇ ਦੌਰਾਨ ਬਹੁਤ ਕੁਝ, ਬਹੁਤ ਵੱਡੀਆਂ ਜਾਣਕਾਰੀਆਂ, ਜਾਂ ਐਂ ਲੱਗਦਾ ਹੈ ਕਿ ਸਾਡੇ ਭਾਰਤ ਦੇ ਵਿੱਚ ਹੀ ਅਸੀਂ ਬਹੁਤ ਅਜਿਹਾ ਕੁਝ ਹੈ ਜਿਹਨੂੰ ਅਸੀਂ ਪੂਰੀ ਜ਼ਿੰਦਗੀ ਅਸੀਂ ਜੇ ਦੇਖਦੇ ਰਹੀਏ ਤਾਂ ਸ਼ਾਇਦ ਨਾ ਦੇਖ ਸਕੀਏ। ਸੋ ਕਿਤਾਬ ਇੰਨੀ ਪਿਆਰੀ ਹੈ, ਇੰਨੀ ਵਧੀਆ ਹੈ ਕਿ ਇਹਨੂੰ ਪੜ੍ਹਨ ਨਾਲ ਇੱਕ ਵੱਖਰੇ ਆਨੰਦ ਦੇ ਵਿੱਚ, ਵਿਸਮਾਦ ਦੇ ਵਿੱਚ ਪਾਠਕ ਵਿਚਰਦਾ ਹੈ। ਤ੍ਰਿਪੁਰਾ ਦੇ ਆਦਿਵਾਸੀਆਂ ਨਾਲ, ਇਸ ਤਰ੍ਹਾਂ ਬੜੇ ਵਿਲੱਖਣ ਸਮਾਜਾਂ, ਵਿਲੱਖਣ ਥਾਵਾਂ ਤੇ ਹੋਰ ਵਿਲੱਖਣ ਰੀਤੀ ਰਿਵਾਜਾਂ, ਖਾਣਿਆਂ ਦੀ ਬਾਤ ਪਾਉਂਦੀ ਇਹ ਕਿਤਾਬ ਮੈਂ ਸਮਝਦਾ ਕਿ ਪੰਜਾਬੀ ਦੇ ਹਰ ਪਾਠਕ ਨੂੰ ਪੜ੍ਹਨੀ ਚਾਹੀਦੀ ਹੈ।